ਹਾਂਜੀ ਦੋਸਤੋ, ਆਪਾਂ ਅਕਸਰ ਦੇਖਦੇ ਹਾਂ ਵੀ ਪਿੰਡਾਂ ਦੇ ਵਿੱਚ ਬਾਲ ਖਰੀਦਣ ਵਾਲੇ ਫਿਰਦੇ ਹੁੰਦੇ ਆ। ਉਹ ਘੱਟੋ ਘੱਟ ਦੋ ਹਜ਼ਾਰ ਰੁਪਏ ਨੂੰ ਕਿੱਲੋ ਸ਼ਾਇਦ ਲੈਂਦੇ ਆ ਬਾਲ। ਆਪਾਂ ਕਹਿੰਦੇ ਆ ਵੀ ਬਾਲ ਲੈ ਕੇ ਕਿੱਥੇ ਜਾਂਦੇ ਆ। ਅੱਜ ਤੁਹਾਨੂੰ ਦਿਖਾਉਂਦੇ ਆ ਬਾਲ ਕਿੱਥੇ ਲੈ ਕੇ ਜਾਂਦੇ ਆ। ਉਹ ਸਾਰੇ ਬਾਲ ਇਕੱਠੇ ਕਰਕੇ ਅੱਗੇ ਦੇ ਅੱਗੇ ਇਹਨਾਂ ਦੇ ਸਪਲਾਇਰ ਹੁੰਦੇ ਆ, ਕੰਪਨੀਆਂ ਨੂੰ ਵੇਚਦੇ ਨੇ ਤੇ ਉਹ ਕੰਪਨੀਆਂ ਵਾਲੇ ਬਾਲ ਇੱਕ ਜਗ੍ਹਾ ਇਕੱਠੇ ਕਰ ਲੈਂਦੇ ਨੇ ਤੇ ਉਹਨਾਂ ਦਾ ਆਪਣਾ ਫੈਕਟਰੀ ਬਣਾਈ ਹੁੰਦੀ ਆ ਤੇ ਉਹਦੇ ਵਿੱਚ ਜਿੱਦਾਂ ਤੁਹਾਡੇ ਸਾਹਮਣੇ ਦੇਖ ਰਿਹਾ ਨਾ, ਕਰੰਡਾ ਜਿਹਾ ਰੱਖਿਆ ਹੋਇਆ, ਉਹਦੇ ਨਾਲ ਬਾਲਾਂ ਦੀ ਸਫਾਈ ਕਰਦੇ ਨੇ ਵੀ ਗੁੰਝਲਦਾਰ ਟੁੱਟੇ ਹੋਏ ਮਤਲਬ ਬਾਲ ਸਾਈਡ ਤੇ ਹੋ ਜਾਣ ਤੇ ਬਾਲ ਸਿੱਧੇ ਵੀ ਹੋ ਜਾਣ। ਇਹਨਾਂ ਨਾਲ ਇਕੱਠੇ ਕਰਕੇ ਬਾਲ ਇਹ ਹੌਲੀ ਹੌਲੀ ਮਤਲਬ ਗੁੱਤਾਂ ਵਾਂਗੂ ਬਣਾ ਲੈਂਦੇ। ਜਿਹੜੇ ਵੱਡੇ ਬਾਲ ਆ, ਉਹ ਤਾਂ ਦੁਕਾਨਾਂ ਤੇ ਵਿਕ ਜਾਂਦੇ ਆ ਵੀ ਉਹ ਲੇਡੀਜ਼ ਆਪਣੀਆਂ ਗੁੱਤਾਂ ਕਰਨ ਲਈ ਲੈਂਦੀਆਂ ਨੇ ਤੇ ਛੋਟੇ ਵਾਲਾਂ ਦੀ ਵਿਗ ਬਣਾ ਲੈਂਦੇ ਨੇ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਜਾਣਕਾਰੀ, ਤਾਂ ਮੇਰਾ ਵੀਰ ਜ਼ਰੂਰ ਪੇਜ ਨੂੰ ਫੋਲੋ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਰੇ।